ਸੋ ਤਸਵੀਰਾਂ ਕਈ ਵਾਰ ਅਜਿਹੀਆਂ ਸਾਹਮਣੇ ਆਉਂਦੀਆਂ ਨੇ ਜਿਨ੍ਹਾਂ ਨੂੰ ਦੇਖਣ ਤੋਂ ਬਾਅਦ ਵਾਕਈ ਸ਼ਰਮ ਮਹਿਸੂਸ ਹੁੰਦੀ ਹੈ ਕਿ ਅਸੀਂ ਕਿਸ ਸਮਾਜ ਦਾ ਹਿੱਸਾ ਬਣ ਚੁੱਕੇ ਹਾਂ। ਇਸ ਵਾਰ ਜੋ ਤਸਵੀਰ ਤੁਹਾਡੇ ਨਾਲ, ਜੋ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਕਿ ਇੱਕ ਕੁੜੀ ਦੇ ਘਰ ਬਰਾਤ ਆਣੀ ਸੀ, ਹੱਥਾਂ ਤੇ ਮਹਿੰਦੀ ਲੱਗੀ ਹੋਈ ਹੈ, ਲਹਿੰਗੇ ਦੇ ਵਿੱਚ ਬੈਠੀ ਦੁਲਹਨ ਦੁਲਹੇ ਦਾ ਇੰਤਜ਼ਾਰ ਕਰਦੀ ਹੈ, ਪਰ ਦੁਲਹੇ ਦੇ ਵੱਲੋਂ ਕਰੇਟਾ ਦੀ ਮੰਗ ਕੀਤੀ ਜਾਂਦੀ ਹੈ। ਜੀ ਹਾਂ, ਦਾ/ਜ ਦੇ ਲੋਭੀਆਂ ਦੀ ਇਹ ਤਸਵੀਰ ਹੈ ਜੋ ਕਿ ਸਾਹਮਣੇ ਆਈ ਹੈ। ਕਰੇਟਾ ਜਦੋਂ ਨਹੀਂ ਦੇ ਸਕਦੇ ਮਾਪੇ ਤਾਂ ਉਸ ਤੋਂ ਬਾਅਦ ਬਰਾਤ ਨੂੰ ਵਾਪਸ ਲਿਜਾਇਆ ਜਾਂਦਾ ਹੈ। ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਯੂਪੀ ਦੇ ਮੁਜ਼ੱਫਰਨਗਰ ਦਾ ਮਾਮਲਾ ਸਾਹਮਣੇ ਆਉਂਦਾ ਹੈ, ਜਿਸ ਤੋਂ ਬਾਅਦ ਮਨਸੂਰਪੁਰ ਥਾਣਾ ਖੇਤਰ ਦੇ ਪਿੰਡ ਅ, ਸਰਾਏ ਰਸੂਲਪੁਰ 'ਚ ਲਾੜੀ ਆਪਣੇ ਹੱਥਾਂ ਤੇ ਮਹਿੰਦੀ ਲਗਾ ਕੇ ਦੁਲਹੇ ਦਾ ਵੇਟ ਕਰਦੀ ਰਹੀ, ਪਰ ਵਿਆਹ ਦੇ ਵਿੱਚ ਚੰਗਾ ਜਲੂਸ ਨਿਕਲਦਾ ਹੈ। ਜੀ ਹਾਂ, ਲਾੜਾ ਲਾਪਤਾ ਹੋ ਜਾਂਦਾ ਹੈ। ਜਲੂਸ ਦਾ ਕਾਰਨ ਇਹ ਹੁੰਦਾ ਹੈ ਕਿ ਲਾੜਾ ਹੀ ਲੋਭੀ ਸੀ। ਦਰਅਸਲ ਇਸ ਸੰਬੰਧੀ ਜਾਣਕਾਰੀ ਲੈਣ ਦੇ ਲਈ ਜੋ ਲਾੜੀ ਵਾਲੇ ਨੇ, ਜੋ ਦੁਲਹਨ ਵਾਲੇ ਨੇ, ਉਹ ਲਾੜੇ ਦੇ ਪਿੰਡ ਪੁੱਜਦੇ ਨੇ। ਦੋਸ਼ ਹੈ ਕਿ ਲਾੜੇ ਨੇ ਪੱਖ ਦੇ ਵਿੱਚ Caretta car ਦੀ ਮੰਗ ਕੀਤੀ ਸੀ। ਜੀ ਹਾਂ, ਸਰਕਾਰੀ ਨੌਕਰੀ ਤੇ ਤੈਨਾਤ ਦੱਸਿਆ ਜਾ ਰਿਹਾ ਲਾੜਾ, ਜਿਸ ਦੇ ਵੱਲੋਂ Caretta car ਦੀ ਮੰਗ ਕੀਤੀ ਗਈ। ਅ, ਜਿਹੜੇ ਕਿ ਕੁੜੀ ਵਾਲੇ ਨੇ ਉਹਨਾਂ ਨੇ ਵੈਗਨਾਰ ਗੱਡੀ ਰੈਡੀ ਕਰਵਾ ਦਿੱਤੀ, ਪਰ Caretta car ਪਿਓ ਨਹੀਂ ਸੀ ਦੇ ਸਕਿਆ, ਜਿਸ ਤੋਂ ਬਾਅਦ ਲਾੜਾ ਬਰਾਤ ਹੀ ਵਾਪਸ ਲੈ ਗਿਆ। ਜਿਸ ਤੋਂ ਬਾਅਦ ਜਦੋਂ ਅ, ਲਾੜੇ ਦਾ ਪੱਖ ਜਾਣਨ ਦੇ ਲਈ ਚਾਰ ਲੋਕ ਇਕੱਠੇ ਹੋ ਕੇ ਜਾਂਦੇ ਨੇ ਤਾਂ ਲਾੜੇ ਵੱਲੋਂ ਆਖ ਦਿੱਤਾ ਜਾਂਦਾ ਹੈ ਕਿ ਉਸ ਨੂੰ Caretta car ਹੈ ਜਿਹੜੀ ਕਿ ਦਾ/ਜ ਦੇ ਵਿੱਚ ਨਹੀਂ ਮਿਲੀ, ਜਿਸ ਤੋਂ ਬਾਅਦ ਉਸਨੇ ਵਿਆਹ ਹੀ ਕਰਾਉਣ ਤੋਂ ਮਨਾ ਕਰ ਦਿੱਤਾ। ਉਸਨੇ ਕਿਹਾ ਕਿ ਮੈਂ ਵੈਗਨਾਰ ਗੱਡੀ ਨਹੀਂ ਲੈਣੀ, ਮੈਨੂੰ Caretta car ਦਿੱਤੀ ਜਾਵੇ। ਨਾਲ ਹੀ ਦੁਲਹਨ ਦੇ ਰਿਸ਼ਤੇਦਾਰਾਂ ਨੂੰ ਬੰਧਕ ਬਣਾ ਕੇ ਉਹਨਾਂ ਕੁੱਟਿਆ ਵੀ ਹੈ। ਜੀ ਹਾਂ, ਮਾਮਲਾ ਜੋ ਸਾਹਮਣੇ ਆ ਰਿਹਾ ਹੈ ਯੂਪੀ ਦੇ ਮੁਜ਼ੱਫਰਨਗਰ ਦਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਇੱਕ ਦੁਲਹਨ ਦੇ ਹੱਥਾਂ ਦੇ ਵਿੱਚ ਮਹਿੰਦੀ ਸਜੀ ਰਹਿ ਜਾਂਦੀ ਹੈ, ਬਰਾਤ ਵਾਪਸ ਮੁੜ ਜਾਂਦੀ ਹੈ। ਮਾਮਲਾ ਹੁੰਦਾ ਹੈ ਕਿ ਦਾ/ਜ ਦੇ ਲੋਭੀਆਂ ਦੇ ਵੱਲੋਂ ਵੱਡੀ ਗੱਡੀ ਦੀ ਮੰਗ ਕੀਤੀ ਜਾਂਦੀ ਹੈ। ਅਕਸਰ ਇਹ ਸੀਨ, ਇਹੋ ਜਿਹੀਆਂ ਗੱਲਾਂ ਅਸੀਂ ਪਿਕਚਰਾਂ ਦੇ ਵਿੱਚ ਦੇਖਦੇ ਹਾਂ ਤੇ ਹੁਣ ਅਸਲ ਲਾਈਫ ਦੇ ਵਿੱਚ ਵੀ ਇੱਕ ਅਜਿਹੀ ਤਸਵੀਰ ਜੋ ਕਿ ਸਾਹਮਣੇ ਆਉਂਦੀ ਹੈ, ਜਿੱਥੇ ਕਿ ਹੰਗਾਮਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਲਾੜਾ ਬਰਾਤ ਲੈ ਕੇ ਨਹੀਂ ਪਹੁੰਚਦਾ। ਦੱਸਦੇ ਕਿ ਦੱਸਣ ਨੂੰ ਇਹ ਵੀ ਦੱਸਿਆ ਗਿਆ ਹੈ ਕਿ ਰਿਸ਼ਤੇ ਦੌਰਾਨ ਜਦੋਂ ਰਿਸ਼ਤਾ ਤੈਅ ਹੁੰਦਾ ਹੈ ਤਾਂ ਉਸ ਦੌਰਾਨ ਇਹ ਵੀ ਆਖਿਆ ਜਾਂਦਾ ਹੈ ਕਿ ਰਿਸ਼ਤੇਦਾਰਾਂ ਨੂੰ ਇੱਕ ਸਾਈਕਲ, ਢਾਈ ਲੱਖ ਰੁਪਏ ਦੀ ਨਕਦੀ ਅਤੇ ਗਹਿਣੇ ਤੇ ਹੋਰ ਸਮਾਨ ਦਿੱਤਾ ਜਾਣਾ ਸੀ। ਸ਼ਨੀਵਾਰ ਨੂੰ ਵਿਆਹ ਤੈਅ ਹੁੰਦਾ ਹੈ। ਇਸ ਕਾਰਨ ਪਿੰਡ ਦੇ ਵਿੱਚ ਪਰਿਵਾਰਕ ਮੈਂਬਰ, ਰਿਸ਼ਤੇਦਾਰ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਜੁਟੇ ਹੋਏ ਸਨ। ਜਦੋਂ ਦੁਪਹਿਰ ਤੱਕ ਵਿਆਹ ਦੇ ਵਿੱਚ ਬਰਾਤ ਨਹੀਂ ਪੁੱਜਦੀ ਤਾਂ ਲਾੜੀ ਵਾਲੇ ਪਾਸੇ ਲੋਕ ਜਿਹੜੇ ਹੁੰਦੇ ਨੇ ਬੇਚੈਨ ਹੋ ਜਾਂਦੇ ਨੇ। ਦੱਸ ਦਈਏ ਕਿ ਵਿਆਹ ਦੀ ਬਰਾਤ ਬਾਰੇ ਪੁੱਛੇ ਜਾਣ ਤੇ ਉਹਨਾਂ ਦੱਸਿਆ ਕਿ ਲਾੜਾ ਲਾਪਤਾ ਹੈ।
ਜਿਸ ਤੋਂ ਬਾਅਦ ਬਰਾਤ ਹੈ ਜਿਹੜੀ ਕਿ ਵਾਪਸ ਲਿਜਾਣੀ ਪੈਂਦੀ ਹੈ। ਦੱਸਦੀ ਕਿ ਲਾੜੀ ਵਾਲੇ ਪਾਸੇ ਜਦੋਂ ਹਫੜਾ ਤਫੜੀ ਮਚ ਗਈ ਤਾਂ ਲਾੜੇ ਦਾ ਪਤਾ ਕਰਨ ਦੇ ਲਈ ਕੁਝ ਲੋਕ ਉਸ ਦੇ ਘਰ ਜਾਂਦੇ ਨੇ, ਵਿਆਹ ਵਾਲੇ ਦੁਲਹੇ ਦੇ ਘਰ ਜਾਂਦੇ ਨੇ, ਜਿਸ ਤੋਂ ਬਾਅਦ ਸੂਚਨਾ ਇਹ ਮਿਲਦੀ ਹੈ ਕਿ ਲਾੜਾ ਇਹ ਕਹਿੰਦਾ ਹੈ ਕਿ ਉਸ ਨੂੰ ਕਰੇਟਾ ਗੱਡੀ ਚਾਹੀਦੀ ਹੈ, ਦਾ/ਜ ਘੱਟ ਦਿੱਤਾ ਜਾ ਰਿਹਾ ਹੈ, ਉਸ ਦੀ ਸਰਕਾਰੀ ਨੌਕਰੀ ਹੈ ਤੇ ਉਸ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਰਿਸ਼ਤੇਦਾਰਾਂ ਨੇ ਇਸ ਦਾ ਵਿਰੋਧ ਕੀਤਾ ਤਾਂ ਉਧਰ ਹੀ ਦੁਲਹੇ ਜਿਹੜਾ ਲਾੜਾ ਹੁੰਦਾ ਹੈ, ਉਸ ਦੇ ਭਰਾਵਾਂ ਤੇ ਭਰਜਾਈ ਨੇ ਲਾੜੀ ਵਾਲੇ ਪਾਸੇ ਦੀ ਜੋ ਲੋਕ ਆਉਂਦੇ ਨੇ ਉਹਨਾਂ ਨਾਲ ਕੁੱਟਮਾਰ ਕੀਤੀ ਹੈ, ਉਹਨਾਂ ਨੂੰ ਬੰਦਕ ਬਣਾਇਆ, ਜਾਨ ਤੋਂ ਮਾਰਨ ਦੀਆਂ ਧਮਕੀਆਂ ਤੱਕ ਦਿੱਤੀਆਂ ਗਈਆਂ। ਕਿਸ ਤਰ੍ਹਾਂ ਉਹ ਪੀੜਤ ਆਪਣੇ ਪਿੰਡ ਪਹੁੰਚਦੇ ਨੇ, ਜਿਸ ਤੋਂ ਬਾਅਦ ਸ਼ਰੇਆਮ ਲੜਕੀ ਦੇ ਨਾਲ ਇਹ ਗੱਲਬਾਤ ਕੀਤੀ ਜਾਂਦੀ ਹੈ। ਰੋ ਰੋ ਕੇ ਬੁਰਾ ਹਾਲ ਹੈ ਲੜਕੀ ਦਾ, ਕਿਉਂਕਿ ਇੱਕ ਪਿਓ ਜਦੋਂ ਆਪਣੀ ਕੁੜੀ ਨੂੰ ਤੋਰਦਾ, ਆਪਣੀ ਬੇਟੀ ਨੂੰ ਤੋਰਦਾ ਤੇ ਕਹਿੰਦੇ ਨੇ ਕਿ ਸਭ ਕੁਝ ਦੇ ਦਿੱਤਾ ਇੱਕ ਪਿਓ ਨੇ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਕਿ ਲਾਸ਼ ਦੇ ਜਿਹੜੇ ਦਾ/ਜ ਦੇ ਲੋਭੀ ਨੇ ਕਿਸ ਤਰ੍ਹਾਂ ਮੰਗਾਂ ਕਰਦੇ ਨੇ, ਵੱਡੀਆਂ ਵੱਡੀਆਂ ਗੱਡੀਆਂ ਦੀ, ਨਕਦੀ ਪੈਸੇ ਤੇ ਗਹਿਣਿਆਂ ਦੀਆਂ ਮੰਗਾਂ ਕੀਤੀਆਂ ਜਾਂਦੀਆਂ ਨੇ। ਇਹੀ ਇਹ ਵੀ ਕਹਿਣਾ ਹੈ ਕਿ ਹੁਣ ਲਾੜੀ ਦੇ ਪਰਿਵਾਰਕ ਮੈਂਬਰਾਂ ਨੇ ਮਾਮਲਾ ਦਰਜ ਕਰਵਾ ਕੇ ਕਾਰਵਾਈ ਦੀ ਮੰਗ ਵੀ ਕੀਤੀ ਹੈ।